ਇੱਕ ਨਾ ਖਾਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਖਾਸ ਤੌਰ 'ਤੇ ਆਪਣੀ ਨਰਮੇ ਵਾਲੀ ਬੈਲਟ ਦੇ ਵਿੱਚ ਜਾਂ ਮਾਲਵੇ ਦੇ ਵਿੱਚ, ਜਿੱਥੋਂ ਕਿ ਫੋਨ ਇਸ ਤਰੀਕੇ ਦੇ ਆ ਰਹੇ ਹੈ ਕਿ ਜਿਹੜੇ ਪਾਸਿਓਂ ਤਾਂ ਪਾਣੀ ਲੱਗਦਾ ਹੈ ਉਸ ਪਾਸਿਓਂ ਤਾਂ jhona ਹੈਗਾ ਹਰਾ, ਪਰੰਤੂ ਉਲਟੇ ਪਾਸੇ ਸਾਹਮਣੇ ਵਾਲੇ ਪਾਸੇ ਜਾ ਕੇ ਜਿੱਧਰ ਜਾ ਕੇ ਪਾਣੀ ਰੁਕਦਾ ਹੈ ਉੱਧਰੋਂ jhona ਜਿਹੜਾ ਹੈਗਾ ਜੰਗਾਲਿਆ ਜਿਹਾ ਹੋ ਗਿਆ ਅਤੇ ਜ਼ਮੀਨ ਦੇ ਵਿੱਚ ਵੜੀ ਜਾਂਦਾ ਹੈ, ਉਹ ਤੁਰਦਾ ਹੀ ਨਹੀਂ ਹੈਗਾ, ਜਿਵੇਂ ਆਹ ਫੋਟੋ ਦੇ ਵਿੱਚ ਦਿਖਾਇਆ ਗਿਆ ਹੈ। ਅਤੇ ਇਹ ਦਿੱਕਤ ਆ ਗਈ, ਇਹਦਾ ਕੀ ਹੱਲ ਕਰੀਏ? ਇਸੇ ਸੰਬੰਧ ਵਿੱਚ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਹੋ ਤਾਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, Facebook page ਤੁਸੀਂ ਜਿਹੜਾ ਹੈਗਾ ਫੋਲੋ ਕਰ ਸਕਦੇ ਹੋ, ਮੇਰਾ ਪੰਜਾਬ ਮੇਰਾ ਕਿਸਾਨ। ਕਿਸਾਨ ਦੋਸਤੋ, ਇਹ ਭਾਵੇਂ ਕਿ ਇਹ ਜਿੰਕ ਦੀ ਘਾਟ ਹੈ, ਕੋਈ ਦੋ ਰਾਏ ਨਹੀਂ ਕਿ ਜਿੰਕ ਦੀ ਘਾਟ ਹੈ, ਤੁਸੀਂ ਜਿੰਕ ਖੇਤ 'ਚ ਪਾਈ ਵੀ ਹੋਏਗੀ। ਅੱਛਾ, ਜਿੰਕ ਦੀ ਘਾਟ ਹੈ ਤਾਂ ਜਿੱਧਰ ਪਾਣੀ ਲੱਗਦਾ ਉੱਧਰ ਕਿਉਂ ਨਹੀਂ ਘਾਟ ਆਈ, ਦੂਜੇ ਪਾਸੇ ਕਿਉਂ ਆ ਗਈ? ਅਸਲ ਦੇ ਵਿੱਚ ਕੀ ਹੈ ਕਿ ਇਹ ਤੁਸੀਂ ਵੀਡੀਓ ਦੇਖ ਰਹੇ ਹੋ ਦੋ ਹਜ਼ਾਰ ਚੌਵੀ ਦੇ ਵਿੱਚ ਅਤੇ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੇ ਇਹ ਵੀਡੀਓ ਰਿਕਾਰਡ ਕੀਤੀ ਹੈ। ਅਸਲ ਦੇ ਵਿੱਚ ਕੀ ਹੈ ਕਿ ਐਤਕੀਂ ਖਾਸ ਤੌਰ 'ਤੇ ਮਾਲਵੇ ਦੇ ਵਿੱਚ, ਦੱਖਣ ਪੱਛਮ ਮਾਲਵੇ ਦੇ ਵਿੱਚ ਨਰਮਾ ਬੈਲਟ ਦੇ ਵਿੱਚ ਔੜ ਬਹੁਤ ਤਕੜੀ ਲੱਗੀ ਹੈ ਅਤੇ ਖਾਸ ਤੌਰ 'ਤੇ ਇਹਨਾਂ ਖੇਤ ਏਰੀਏ ਦੇ ਵਿੱਚ ਜ਼ਮੀਨ ਦੇ ਉਤਲੇ ਪਾਣੀ ਨੇ ਮਾੜੇ, ਅਤੇ ਅਸੀਂ ਖੇਤ ਨੂੰ ਜਿਹੜਾ ਹੈਗਾ ਪਾਣੀ 'ਤੇ ਪਾਣੀ ਲਾ ਰਹੇ ਹਾਂ। ਹੁਣ ਹੁੰਦਾ ਕੀ ਹੈ ਕਿ ਖੇਤ ਦੇ ਜਿਹੜਾ ਆਪਾਂ ਪਾਣੀ ਲਾਇਆ ਅਤੇ ਤੁਹਾਡੇ ਖੇਤ ਦਾ ਸਾਰਾ ਤੱਤਾ ਪਾਣੀ ਜਾ ਕੇ ਉਹ ਪਰਲੇ ਕਿਨਾਰੇ ਇਕੱਠਾ ਹੋ ਜਾਂਦਾ ਹੈ। ਤੁਹਾਡੇ ਖੇਤ 'ਚ ਮੰਨ ਲਓ ਕਿ ਦੋ ਦੋ ਸੂਤ ਪਾਣੀ ਭਰਿਆ, ਮੈਂ ਕਹਿੰਦਾ ਤੁਸੀਂ ਘਟਾ ਤਾ, ਉਹ ਜਿਹੜਾ ਦੋ ਸੂਤ ਪਾਣੀ ਭਰਿਆ ਨਾ, ਜਦੋਂ ਤੁਸੀਂ ਨਵਾਂ ਪਾਣੀ ਲਾਓਗੇ ਤਾਂ ਸਾਰੇ ਉਹਦੇ ਵਿਚਲੇ ਨੂਣ ਅਤੇ ਸਾਰਾ ਪਾਣੀ ਇਕੱਠਾ ਹੁੰਦਾ ਹੁੰਦਾ ਪਰਲੇ ਸਿਰੇ 'ਤੇ ਚਲਾ ਜਾਏਗਾ। ਇਹ ਦਿੱਕਤ ਵੀ ਅਕਸਰ ਉਹਨਾਂ ਕਿੱਲਿਆਂ 'ਚ ਜ਼ਿਆਦਾ ਆਉਂਦੀ ਹੈ ਜਿਹੜੇ ਕਿੱਲੇ ਥੋੜ੍ਹੇ ਲੰਮੇ ਹੁੰਦੇ ਹੈ, ਜਿਹੜੇ ਕਿੱਲੇ ਲੰਬਾਈ 'ਚ ਹੁੰਦੇ ਆ, ਜਿਹੜੇ ਪਲਾਟ ਲੰਬਾਈ 'ਚ ਹੁੰਦੇ ਹੈ, ਜਿੱਥੇ ਕੋਈ ਦੋ ਕਿੱਲੇ ਲਾਮ ਪਾਣੀ ਜਾਣਾ ਹੈਗਾ ਜਾਂ ਜਿੱਥੇ ਲੰਮਾ ਪਾਣੀ ਜਾਣਾ ਹੈਗਾ, ਉੱਥੇ ਇਹ ਦਿੱਕਤ ਆਉਂਦੀ ਜ਼ਿਆਦਾ। ਤਾਂ ਫਿਰ ਇਹਦਾ ਮਤਲਬ ਹੋ ਗਿਆ ਕਿ ਜਿੰਕ ਦੀ ਘਾਟ ਨਹੀਂ ਹੈਗੀ, ਲੇਕਿਨ ਤੱਤੇ ਪਾਣੀ ਦੀ ਕਰਕੇ ਇਹ। ਤਾਂ ਫਿਰ ਇਹਦੇ ਦੋ ਹੀ ਹੱਲ ਹੈ ਵੀਰੇ। ਪਹਿਲਾ ਕੰਮ ਤਾਂ ਇਹ ਕਰਨਾ ਹੈ ਕਿ ਖੇਤ ਦੇ ਵਿੱਚ ਜਾਂ ਤਾਂ ਐਂ ਕਰੋ ਕਿ ਇੱਕ ਖਾਲਾ ਪਾ ਲਓ ਇਹੋ ਜਿਹਾ, ਜਿਹੜਾ ਖਾਲਾ ਜਿਹੜਾ ਹੈਗਾ ਪਾਣੀ ਦੂਜੇ ਪਾਸੇ ਸਿਰੇ ਤੋਂ ਲਾਵੇ, ਜਾਂ ਫਿਰ ਕੋਈ ਇਸ ਤਰ੍ਹਾਂ ਸਿਸਟਮ ਕਰੋ ਕਿ ਪਾਣੀ ਘੁਮਾ ਕੇ ਲੱਗੇ, ਜਿਹੜੇ ਪਰਲੇ ਸਿਰੇ ਜਿੱਥੇ ਗਰਮ ਪਾਣੀ ਜਾਂਦਾ ਉੱਧਰੋਂ ਪਾਣੀ ਇੱਧਰ ਨੂੰ ਵਾਪਸ ਆਵੇ, ਤਾਂ ਇਹ ਚੀਜ਼ ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋ ਜੂਗੀ।
ਜੇ ਫਿਰ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਫਿਰ ਇਹ ਕੋਸ਼ਿਸ਼ ਕਰੋ ਕਿ ਪਾਣੀ ਸਾਰਾ ਧਰਤੀ ਜਦੋਂ ਜੀਰ ਗਿਆ, ਜਦੋਂ ਪਾਣੀ ਸਾਰਾ ਧਰਤੀ ਜੀਰ ਗਿਆ ਉਸ ਸਮੇਂ ਪਾਣੀ ਲਾਉਣ ਦੀ ਖੇਤ ਨੂੰ ਕੋਸ਼ਿਸ਼ ਕਰੋ, ਤਾਂ ਕਿ ਜਿਹੜਾ ਪਰਲੇ ਪਾਸੇ ਵੀ ਜਿਹੜਾ ਹੈਗਾ ਪਾਣੀ ਠੀਕ ਜਾਵੇ। ਅਤੇ ਵੈਸੇ ਤਾਂ ਦੇਖੋ ਵਾਰੀਆਂ ਆਪਣ ਕਦੇ ਰਾਤ ਚੱਲਦੀ ਕਦੇ ਦਿਨੇ ਚੱਲਦੀ ਹੈ, ਅਤੇ ਇਹੋ ਜਿਹੇ ਕਿਆਰਿਆਂ ਨੂੰ ਜੇ ਰਾਤ ਵਾਲੀਆਂ ਵਾਰੀਆਂ 'ਚ ਭਰਨ ਦੀ ਕੋਸ਼ਿਸ਼ ਕਰੋਗੇ ਤਾਂ ਹੋਰ ਜ਼ਿਆਦਾ ਤੁਹਾਨੂੰ ਫਾਇਦਾ ਹੋਏਗਾ। ਅਤੇ ਜਿਹੜਾ jhona ਪਰਲੇ ਕਿਨਾਰੇ ਤੋਂ ਤੁਹਾਡਾ ਖਰਾਬ ਹੋ ਚੁੱਕਾ ਹੈ, ਉਸ ਝੋਨੇ ਦੇ ਉੱਤੇ ਕਈ ਕਿਸਾਨ ਵੀਰ ਕਮਾਨ ਜੀਰਮ ਦੀ ਸਪਰੇਅ ਕਰ ਦਿੰਦੇ ਹੈ। ਹਾਂ, ਠੀਕ ਹੋ ਜਾਂਦਾ ਉਹਦੇ ਨਾਲ, ਉਹ ਥੋੜ੍ਹਾ ਜਿੰਕ ਦੀ ਮਾਤਰਾ ਹੁੰਦੀ ਹੈ। ਅਤੇ ਮੈਂ ਕਹਾਂਗਾ ਕਿ ਇਹੋ ਜਿਹੇ ਝੋਨਿਆਂ 'ਚ ਤੁਹਾਨੂੰ ਜਿੰਕ ਦਾ ਸਪਰੇਅ ਕਰਨਾ ਪਏਗਾ। ਇੱਕੀ ਪਰਸੈਂਟ ਵਾਲਾ ਇੱਕ ਕਿਲੋ ਲੈ ਲਓ, ਤੇਤੀ ਪਰਸੈਂਟ ਵਾਲਾ ਹੈ ਤਾਂ ਸਾਢੇ ਸੱਤ ਸੌ ਗ੍ਰਾਮ ਲੈ ਲਓ, ਅੱਧਾ ਕਿਲੋ ਕਲੀ ਲੈ ਲਓ, ਅਣਬੁਝਿਆ ਚੂਨਾ, ਡਲੇ ਵਾਲੀ ਕਲੀ। ਰਾਤ ਨੂੰ ਘੜੇ 'ਚ ਭਿਉਂ ਦਿਓ, ਚੰਗੀ ਤਰ੍ਹਾਂ ਹਿਲਾ ਦਿਓ, ਤੜਕੇ ਅੱਧਾ ਕਿਲੋ ਕਲੀ ਦਾ ਨਿੱਤਰਿਆ ਪਾਣੀ ਅਤੇ ਨਾਲ ਇਹ ਜਿੰਕ ਇੱਕੀ ਵਾਲੀ ਜਾਂ ਇਕੱਤੀ ਵਾਲੀ, ਹੈ ਨਾ, ਇੱਕੀ ਵਾਲੀ ਜਾਂ ਤੇਤੀ ਵਾਲੀ, ਇਹਦਾ ਸਪਰੇਅ ਕਰ ਦਿਓ, ਇੱਕ ਦੋ ਸਪਰੇਅ ਕਰ ਦਿਓ ਜੋ ਉਹਦੇ ਨਾਲ ਠੀਕ ਹੋ ਜਾਏਗੀ। ਪਰੰਤੂ ਅਸਲੀ ਇਹ ਠੀਕ ਉਦੋਂ ਹੋਏਗਾ ਜਦੋਂ ਪਰਲੇ ਪਾਸੇ ਠੰਡਾ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਠੀਕ ਹੈ। ਤਾਂ ਕੋਈ ਸੰਦਲ ਜਿਹੀ ਪਾ ਲਓ ਨਾਲ, ਹੋ ਸਕਦਾ ਤਾਂ ਉਹ ਸੰਦਲ ਰਾਹੀਂ ਪਾਣੀ ਦੂਜੇ ਪਾਸੇ ਲੈ ਜਾਓ, ਪਾਣੀ ਵਟਾ ਕੇ ਲਾ ਦਿਓ। ਫਿਰ ਜਦੋਂ ਔੜ ਲੰਘ ਗਈ ਉਦੋਂ ਬਾਅਦ 'ਚ ਠੀਕ ਹੋ ਹੀ ਜਾਣਾ, ਪਰੰਤੂ ਉਹ jhona ਥੋੜ੍ਹਾ ਡਾਊਨ ਪੈ ਜਾਏਗਾ। ਇਸ ਕਰਕੇ ਉੱਧਰਲੇ ਪਾਸੇ ਥੋੜ੍ਹੀ ਯੂਰੀਆ ਵੀ ਵੱਧ ਦੇਣੀ ਪਊਗੀ ਅਤੇ ਉੱਧਰਲੇ ਪਾਸੇ ਜਿੰਕ ਥੱਲੇ ਵੀ ਵੱਧ ਪਾਉਣੀ ਪੈ ਸਕਦੀ ਹੈ ਅਤੇ ਉੱਪਰ ਵੀ ਜਿੰਕ ਦਾ ਸਪਰੇਅ ਕਰਨਾ ਪਏਗਾ, ਫਿਰ ਉਹ ਠੀਕ ਹੋ ਜਾਏਗਾ। ਅੱਗੇ ਤੋਂ ਇਹ ਦਿੱਕਤਾਂ ਨਾ ਆਉਣ ਇਹਦੇ ਕਰਕੇ ਨਾਲ ਇੱਕ ਸੰਦਲ ਪਾ ਲਿਆ ਕਰੋ, ਇੱਕ ਛੋਟਾ ਸੰਦਲ ਸਮਝਦੇ ਹੋ ਨਾ, ਖਾਲਾ ਨਹੀਂ ਹੁੰਦਾ, ਖਾਲੇ ਤੋਂ ਵੱਡਾ ਹੁੰਦਾ, ਉਹ 'ਚ ਆਪਾਂ ਡੱਕੇ ਲਾ ਲੈਂਦੇ ਹਾਂ। ਉਹਦੇ ਵਿੱਚ ਦੀ ਠੰਡਾ ਪਾਣੀ ਪਰਲੇ ਸਿਰੇ 'ਤੇ ਜਾਵੇ ਅਤੇ ਉਹ ਠੰਡਾ ਪਾਣੀ ਜਿਹੜਾ ਹੈਗਾ ਚਾਰੇ ਪਾਸੇ ਫਿਰ ਕੇ ਤੁਹਾਡੇ ਖੇਤ 'ਚ ਕਿਤੇ ਦਿੱਕਤ ਨਾ ਆਵੇ। ਤਾਂ ਫਿਰ ਇਹ ਦਿੱਕਤ ਆਈ ਹੈ ਔੜ ਦੇ ਕਰਕੇ, ਜਿਵੇਂ ਔੜ ਹਟੇਗੀ ਆਪਣੇ ਆਪ ਠੀਕ ਹੋਏਗੀ, ਪਰੰਤੂ ਅਸੀਂ ਉਨੀ ਦੇਰ ਤੱਕ ਇੰਤਜ਼ਾਰ ਨਹੀਂ ਕਰ ਸਕਦੇ। ਪਾਣੀ ਜਿਹੜਾ ਹੈਗਾ ਪਰਲੇ ਸਿਰੇ 'ਤੇ ਫਰੈਸ਼ ਪਾਣੀ, ਠੰਡਾ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰੋ ਅਤੇ ਨਾਲ ਜਿਹੜਾ ਹੈਗਾ ਪਾਣੀ ਮਤਲਬ ਕਿ ਘੁਮਾ ਕੇ ਲਾਉਣ ਦੀ ਕੋਸ਼ਿਸ਼ ਕਰੋ ਅਤੇ ਨਾਲ ਜਿਹੜਾ ਹੈਗਾ ਜਿੰਕ ਦੇ ਸਪਰੇਅ ਕਰੋ ਅਤੇ ਤੁਹਾਡਾ ਇਹ ਚੀਜ਼ ਠੀਕ ਹੋ ਜਾਏਗੀ। ਅਤੇ ਦੂਜੇ ਪਾਸੇ ਤੁਸੀਂ ਜਿਹੜਾ ਹੈਗਾ ਥੋੜ੍ਹੀ ਜਿਹੀ ਯੂਰੀਆ ਦੀ ਵੀ ਇੱਕ ਡੋਜ਼ ਤੁਹਾਨੂੰ ਵੱਧ ਦੇਣੀ ਪੈ ਸਕਦੀ ਹੈ। ਤਾਂ ਇਹ ਅਕਸਰ ਹੀ ਹੁੰਦਾ, ਮੈਂ ਬਚਪਨ 'ਚ ਦੇਖਦਾ ਸਾਡੇ ਖੇਤਾਂ 'ਚ ਵੀ ਦਿੱਕਤ ਆਉਂਦੀ ਹੁੰਦੀ ਸੀ, ਕੁਛ ਕਿੱਲੇ ਸਾਡੇ ਲੰਮੇ ਸੀਗੇ, ਉਹਨਾਂ ਦਿੱਕਤ ਆਉਂਦੀ ਸੀਗੀ, ਤਾਂ ਇਹਦਾ ਅਸੀਂ ਵੀ ਇਸ ਤਰ੍ਹਾਂ ਹੀ ਕਰਦੇ ਸੀਗੇ ਅਤੇ ਠੀਕ ਹੋ ਜਾਂਦਾ ਸੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕੋਈ ਬਿਮਾਰੀ ਨਹੀਂ ਹੈਗੀ, ਕੁਛ ਹੋਰ ਨਹੀਂ ਹੈਗਾ ਇਹ।